ਆਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਮੇਰੇ ਪਾਪਾ ਦੇ ਪੋਸਟਰ ਨਾ ਪਾੜੋ। ਇੱਕ ਚੀਜ਼ ਹੈਗੀ ਆ, ਇਹ ਸਿਰਫ ਵੜਿੰਗ ਸਾਹਿਬ ਦੀ ਬੌਖਲਾਹਟ ਆ, ਜਿਸ ਕਰਕੇ ਉਹ ਮਨਪ੍ਰੀਤ ਅੰਕਲ ਦੇ ਵੀ ਪੋਸਟਰ ਪਾੜ ਰਹੇ ਆ ਤੇ ਮੇਰੇ ਪਾਪਾ ਦੇ ਵੀ ਪਾੜ ਰਹੇ ਆ। ਇਹ ਸਾਰੀਆਂ ਹਰਕਤਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਹੱਥ ਬੰਨ੍ਹ ਕੇ ਮੈਂ ਤੇ ਮੇਰਾ ਬ੍ਰਦਰ ਤੁਹਾਡੇ ਤੋਂ ਸਿਰਫ ਇਹੀ ਬੇਨਤੀ ਕਰਦੇ ਆ ਕਿ ਪਲੀਜ਼ ਸਾਫ਼ ਸੁਥਰੀ ਇਲੈਕਸ਼ਨ ਲੜੋ। ਹਾਰ ਜਿੱਤ ਤਾਂ ਬਣੀ ਹੋਈ ਹੈ ਜੀ, ਇਹਦੇ ਲਈ ਆਪਾਂ ਕੁਝ ਨਹੀਂ ਕਰ ਸਕਦੇ। ਲੋਕਾਂ ਨੇ ਫੈਸਲਾ ਲੈਣਾ ਕਿ ਇਸ ਵਾਰ ਕਿਹਨੂੰ ਐਮਐਲਏ ਬਣਾਉਣਾ। ਤਾਂ ਪਲੀਜ਼ ਮੇਰੇ ਪਾਪਾ ਦੇ ਪੋਸਟਰ ਨਾ ਪਾੜੋ।
ਕਿ ਤੁਸੀਂ ਚਾਰੇ ਪਾਸੇ ਗਰਦਨ ਘੁਮਾ ਕੇ ਦੇਖ ਲਓ, ਆਹ ਸਾਡਾ ਪੋਸਟਰ ਆ, ਆ ਦੇਖ ਲਓ ਇਹਨਾਂ ਨੇ ਕੀ ਹਾਲਾਤ ਕੀਤੇ ਆ ਸਾਡੇ ਪੋਸਟਰਾਂ ਦੇ, ਬੈਨਰਾਂ ਦੇ। ਇੰਨੀ ਜ਼ਿਆਦਾ ਬੁਖਲਾਹਟ, ਇੰਨੀ ਜ਼ਿਆਦਾ ਘਬਰਾਹਟ ਕਿ ਚਲੋ ਮੰਨਦੇ ਆ ਇਲੈਕਸ਼ਨ ਲੜਨ ਦਾ ਸਭ ਦਾ ਹੱਕ ਆ, ਬਟ ਪੋਸਟਰ ਬੈਨਰ ਪਾੜਨ ਨਾਲ ਕੀ ਹੋ ਜਾਊਗਾ? ਤੁਸੀਂ ਬੜੇ ਵੱਡੇ ਵੱਡੇ ਬਿਆਨ ਦਿੰਦੇ ਆ ਸਾਡੇ ਵਿਰੋਧੀ ਕਾਂਗਰਸ ਵਾਲੇ ਕਿ ਤੁਸੀਂ ਗੁੰਡਾਗਰਦੀ ਕਰਦੇ ਹੋ, ਇਹ ਕਰਦੇ ਹੋ, ਉਹ ਕਰਦੇ ਹੋ, ਕਿ ਬਈ ਤਾਂ ਹੀ ਤੁਹਾਨੂੰ ਕੋਈ ਪਸੰਦ ਨਹੀਂ ਕਰਦਾ। ਸਾਨੂੰ ਤਾਂ ਤੁਸੀਂ ਬੜੇ ਆਰਾਮ ਨਾਲ ਇਹ ਗੱਲ ਕਹਿ ਦਿੰਦੇ ਹੋ, ਤੇ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਉਹ ਕੀ ਆ? ਅੱਜ ਮਿੰਟਾਂ ਬਾਅਦ ਅਸੀਂ ਗੁਰਦਾਸ ਮਾਨ ਵਾਲੀ ਗਲੀ 'ਚ ਖੜੇ ਆ, ਆਹ ਸਾਡਾ ਪੋਸਟਰ ਆ, ਇੱਕ ਉਧਰ ਲੱਗਿਆ ਹੋਇਆ, ਆਪਣੇ ਤਿੰਨ ਚਾਰ ਇੱਧਰ ਲੱਗੇ ਆ। ਲਗਾਤਾਰ ਇਹਨਾਂ ਨੇ ਇੱਕ ਇੱਕ ਸਾਡਾ ਬੈਨਰ ਵੀ ਨਹੀਂ ਛੱਡਿਆ। ਮਤਲਬ ਇਹਦੇ ਨਾਲ ਕੀ ਸਿੱਧ ਹੁੰਦਾ? ਇਹਦੇ ਨਾਲ ਇਹ ਸਿੱਧ ਹੁੰਦਾ ਕਿ ਬਈ ਬਹੁਤ ਜ਼ਿਆਦਾ ਬੁਖਲਾਹਟ 'ਚ ਨੇ, ਇਹ ਘਬਰਾਹਟ 'ਚ ਨੇ। ਮੈਂ ਆਪਣੇ ਵਰਕਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ, ਚਾਹੇ ਜੋ ਮਰਜ਼ੀ ਕਰ ਲੈਣ ਇਹ ਕਾਂਗਰਸ ਵਾਲੇ, ਇਹ ਪੋਸਟਰ ਪਾੜਨ ਨਾਲ ਮੇਰੇ ਪਿਤਾ ਨੂੰ ਆਪਦੇ ਦਿਲਾਂ ਚੋਂ ਨਹੀਂ ਕੱਢ ਸਕਦੇ, ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢ ਸਕਦੇ, ਦੀਵਾਰਾਂ ਚੋਂ ਜ਼ਰੂਰ ਹਟਾ ਸਕਦੇ ਹੋ। ਹੁਣ ਇਹ ਮੈਂ ਆਪਦੇ ਵਰਕਰ ਸਾਹਿਬਾਨਾਂ ਨੂੰ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਜੁਝਾਰੂ ਵਰਕਰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੈਸ਼ ਚ ਆ ਕੇ ਜਾਂ ਉਤਸ਼ਾਹਿਤ ਹੋ ਕੇ ਆਪਾਂ ਨਾ ਕੋਈ ਇਹੋ ਜਿਹਾ ਕਦਮ ਉਠਾਈਏ। ਇਹਨਾਂ ਦੇ ਪੋਸਟਰ ਬੈਨਰ ਪਾੜਨ ਦੀ ਆਪਾਂ ਨੂੰ ਕੋਈ ਲੋੜ ਨਹੀਂ। ਇਹ ਬੰਦਾ ਉਦੋਂ ਹਰਕਤਾਂ ਕਰਦਾ ਜਦੋਂ ਉਹਨਾਂ ਨੂੰ ਆਪਦੀ ਹਾਰ ਦਿਖਦੀ ਹੋਵੇ। ਜਦੋਂ ਉਹਨਾਂ ਨੂੰ ਹਾਰ ਦਿਖਦੀ ਹੋਵੇ, ਉਦੋਂ ਬੰਦਾ ਇਹੋ ਜਿਹੀ ਹਰਕਤਾਂ ਕਰਦਾ। ਸੋ ਆਪਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੇਰੀ ਅਪੀਲ ਆ, ਬੇਨਤੀ ਆ, ਆਪਾਂ ਨੇ ਕਿਸੇ ਨੇ ਵੀ ਇਹਨਾਂ ਦੇ ਬੈਨਰ ਪੋਸਟਰ ਨਹੀਂ ਪਾੜਨੇ। ਇਹਨਾਂ ਨੂੰ ਜੋ ਕਰਨਾ ਕਰਨ ਦੋ, ਇਹਦੇ ਨਾਲ ਇਹਨਾਂ ਦੇ ਆਪ ਦਾ ਹੀ ਨੰਬਰ ਡਾਊਨ ਹੁੰਦੇ ਆ। ਸੋ ਮੇਰੀ ਸਭ ਨੂੰ ਇਹੀ ਅਪੀਲ ਆ, ਕਿਉਂਕਿ ਤੁਸੀਂ ਦੇਖੋਗੇ ਨਾ ਤਾਂ ਕਾਂਗਰਸ ਵਾਲਿਆਂ ਦੇ ਕੋਈ ਪੋਸਟਰ ਫਟਿਆ, ਬੀਜੇਪੀ ਵਾਲੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਉਹਨਾਂ ਦੇ ਵੀ ਬੈਨਰ ਪਾੜੇ ਗਏ ਆ ਤੇ ਸਾਡੇ ਬੈਨਰ ਪਾੜੇ ਗਏ ਆ, ਤੇ ਸਿਰਫ ਕਾਂਗਰਸ ਪਾਰਟੀ ਦੇ ਬੈਨਰ ਉਵੇਂ ਦੇ ਉਵੇਂ ਹੀ ਲੱਗੇ ਆ। ਸੋ ਇੱਥੋਂ ਸਿੱਧਾ ਸਿੱਧਾ ਇਹ ਸਿੱਧ ਹੁੰਦਾ ਕਿ ਇਹਨਾਂ ਨੇ ਹੀ ਆਹ ਪੋਸਟਰ ਪਾੜਨ ਦਾ ਜਿਹੜਾ ਕੰਮ ਚਲਾਇਆ। ਰਾਤ ਨੂੰ ਇਹਨਾਂ ਦੇ ਗੁੰਡਿਆਂ ਨੇ ਸਾਰੇ ਪੋਸਟਰ ਪਾੜਤੇ। ਆਪਣੇ ਹਲਕੇ ਦੇ ਅੰਦਰ ਗੁਜਰਾਤ ਨੰਬਰ ਦੀਆਂ, ਯੂਪੀ, ਬਿਹਾਰ, ਪਤਾ ਨਹੀਂ ਕਿੱਥੋਂ ਕਿੱਥੋਂ ਗੱਡੀਆਂ ਆਈਆਂ ਨੇ ਜਿਹੜੀਆਂ ਜਿਨ੍ਹਾਂ ਦੇ ਕਾਲੇ ਸ਼ੀਸ਼ੇ ਲੱਗੇ ਆ। ਅਸੀਂ ਇਹ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਕਾਲੇ ਸ਼ੀਸ਼ੇ ਲਾਉਣੇ ਇਲੀਗਲ ਆ ਸਾਰੇ ਪੰਜਾਬ 'ਚ, ਇਹਨਾਂ ਦੀ ਗੱਡੀਆਂ ਇੰਪਾਊਂਡ ਕੀਤੀਆਂ ਜਾਣ।
ਇਹ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਇੱਥੇ ਗੰਦ ਫੈਲਾਇਆ ਹੋਇਆ, ਬਹੁਤ ਜ਼ਿਆਦਾ ਹੁੱਲੜਬਾਜ਼ੀ ਚੱਲ ਰਹੀ ਹੈ ਸਾਰੇ ਸਾਰੇ ਏਰੀਏ 'ਚ। ਮੇਰੇ ਸਿਸਟਰ ਵੀ ਖੜੇ ਨੇ, ਇਹ ਵੀ ਤੁਹਾਨੂੰ ਆਪਣਾ ਦੱਸਣਗੇ ਇਸ ਚੀਜ਼ ਬਾਰੇ।
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਆਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਮੇਰੇ ਪਾਪਾ ਦੇ ਪੋਸਟਰ ਨਾ ਪਾੜੋ, ਕਿਉਂਕਿ ਦੇਖੋ, ਜੇ ਆਪਾਂ ਮੇਰੇ ਪਾਪਾ ਨੂੰ ਦੀਵਾਰਾਂ ਤੋਂ ਲਾ ਦਾਂਗੇ, ਪਰ ਉਹਨਾਂ ਨੂੰ ਲੋਕਾਂ ਦੇ ਦਿਲਾਂ 'ਚੋਂ ਕਿਵੇਂ ਲਾਵਾਂਗੇ? ਇੱਕ ਚੀਜ਼ ਹੈਗੀ ਆ, ਇਹ ਸਿਰਫ ਵੜਿੰਗ ਸਾਹਿਬ ਦੀ ਬੌਖਲਾਹਟ ਆ, ਜਿਸ ਕਰਕੇ ਉਹ ਮਨਪ੍ਰੀਤ ਅੰਕਲ ਦੇ ਵੀ ਪੋਸਟਰ ਪਾੜ ਰਹੇ ਆ ਤੇ ਮੇਰੇ ਪਾਪਾ ਦੇ ਵੀ ਪਾੜ ਰਹੇ ਆ। ਇਹ ਸਾਰੀਆਂ ਹਰਕਤਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਹੱਥ ਬੰਨ੍ਹ ਕੇ ਮੈਂ ਤੇ ਮੇਰਾ ਬ੍ਰਦਰ ਤੁਹਾਡੇ ਤੋਂ ਸਿਰਫ ਇਹੀ ਬੇਨਤੀ ਕਰਦੇ ਹਾਂ ਕਿ ਪਲੀਜ਼ ਸਾਫ਼ ਸੁਥਰੀ ਇਲੈਕਸ਼ਨ ਲੜੋ। ਹਾਰ ਜਿੱਤ ਤਾਂ ਬਣੀ ਹੋਈ ਹੈ ਜੀ, ਇਹਦੇ ਲਈ ਆਪਾਂ ਕੁਝ ਨਹੀਂ ਕਰ ਸਕਦੇ। ਲੋਕਾਂ ਨੇ ਫੈਸਲਾ ਲੈਣਾ ਕਿ ਇਸ ਵਾਰ ਕਿਹਨੂੰ ਐਮਐਲਏ ਬਣਾਉਣਾ। ਤਾਂ ਪਲੀਜ਼ ਮੇਰੇ ਪਾਪਾ ਦੇ ਪੋਸਟਰ ਨਾ ਪਾੜੋ, ਉਹਨਾਂ ਨੂੰ ਤੁਸੀਂ ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢ ਸਕਦੇ। ਧੰਨਵਾਦ ਜੀ।
ਤਿੰਨ ਵਾਰ ਦਾ ਐਮਐਲਏ ਆ ਹਰਕਤਾਂ ਕਰਦਾ ਫਿਰਦਾ। ਇਹਨਾਂ ਦਾ ਇੱਕ ਪੋਸਟਰ ਵੀ ਕੁਛ ਨਹੀਂ ਫਟਿਆ ਸੀ, ਕਿਤੇ ਕੁਛ ਨਹੀਂ ਹੋਇਆ ਸੀ, ਸਾਡੇ ਸਾਰੇ ਪਾੜੇ ਪਏ ਆ ਇਹਨਾਂ ਨੇ। ਰਾਤ ਨੂੰ ਬਾਪੂ ਜੀ ਨੇ ਦੱਸਿਆ, ਇੱਕ ਮੋਟਰਸਾਈਕਲ ਗੱਡੀ ਲੈ ਕੇ ਕੁਝ ਗੁੰਡੇ ਬਾਹਰਲੀ ਸਟੇਟਾਂ ਦੇ ਲੈ ਸਾਰੇ ਸਾਡੇ ਪੋਸਟਰ ਪਾੜੀ ਜਾਂਦੇ ਆ। ਇਹ ਜਿਹੜੀ ਰਾਜਨੀਤੀ ਆ ਜੀ, ਇਹ ਤੁਸੀਂ ਤਿੰਨ ਵਾਰ ਦੇ ਐਮਐਲਏ ਹੋ, ਥੋੜਾ ਜਿਹਾ ਡੈਕੋਰਮ ਨਾਲ ਲੜੋ, ਇਲੈਕਸ਼ਨ ਸਹੀ ਢੰਗ ਨਾਲ ਲੜੋ। ਇਹ ਪੋਸਟਰ ਪਾੜਨ ਨਾਲ ਜਿੱਤਦੇ ਨਹੀਂਗੇ ਤੁਸੀਂ। ਐਤਕੀ ਲੋਕ ਆਪਦਾ ਮਨ ਬਣਾਈ ਬਣਾਈ ਬੈਠੇ ਆ। ਤੁਹਾਡੇ ਲਾਰੇ ਲੱਪਿਆਂ ਤੋਂ, ਲੋਲੀਪੌਪਾਂ ਤੋਂ ਤੇਰਾਂ ਸਾਲ ਲੋਕਾਂ ਨੇ ਤੁਹਾਨੂੰ ਵਰਤ ਕੇ ਵੇਖ ਲਿਆ, ਲੋਲੀਪੌਪਾਂ ਤੋਂ ਇਲਾਵਾ ਉਹਨਾਂ ਨੂੰ ਕੁਝ ਨਹੀਂ ਮਿਲਿਆ। ਠੀਕ ਆ ਜੀ? ਸੋ ਬੰਦਿਆਂ ਵਾਂਗੂ ਇਲੈਕਸ਼ਨ ਲੜੋ, ਇਹ ਸਭ ਹਰਕਤਾਂ ਹਰਕਤਾਂ ਤੋਂ ਬਾਜ਼ ਆ ਜਾਓ। ਤੇ ਮੈਂ ਆਪਦੇ ਵਰਕਰਾਂ ਨੂੰ ਫੇਰ ਇਹੀ ਬੇਨਤੀ ਕਰਦਾ ਕਿ ਆਪਾਂ ਨੇ ਕਿਸੇ ਨੇ ਵੀ ਤੈਸ਼ ਚ ਆ ਕੇ ਜਾਂ ਉਤਸ਼ਾਹਿਤ ਕਰਨਗੇ ਆਪਾਂ ਨੂੰ, ਇਹ ਆਪਾਂ ਉਤਸ਼ਾਹਿਤ ਹੋਣਾ ਨਹੀਂ। ਆਪਾਂ ਕੋਈ ਬੈਨਰ ਪੋਸਟਰ ਨਹੀਂ ਪਾੜਨੇ। ਇਹਨਾਂ ਨੇ ਵੋਟਾਂ ਨਹੀਂ ਡਿਸਾਈਡ ਕਰਨੀਆਂ ਵੀ ਵੋਟ ਕਿਹਨੂੰ ਪਾਊਗੀ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ, ਆਪਾਂ ਨਹੀਂ, ਜੇ ਪਹਿਲ ਕਰਦੇ ਆ ਇਹਨਾਂ ਨੂੰ ਕਰਨ ਦੋ, ਜੋ ਕਰਦੇ ਆ ਕਰਨ ਦੋ, ਆਪਾਂ ਨਹੀਂ ਇਹਨਾਂ ਨਾਲ ਲੜਾਈ ਕਰਨੀ ਕਿਸੇ ਪ੍ਰਕਾਰ ਦੀ ਵੀ। ਠੀਕ ਆ ਜੀ?
ਬਾਹਰ ਦੀਆਂ ਗੱਡੀਆਂ ਫੜੀਆਂ ਜਾਣ, ਜਿਹੜੀ ਗੱਡੀਆਂ ਆਈਆਂ ਐਸਐਸਪੀ ਸਾਹਿਬ ਨੂੰ।
ਤੇ ਮੇਰੀ ਬੇਨਤੀ ਇਹ ਆ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਜਿੰਨੀਆਂ ਇਹ ਰਾਜਸਥਾਨ ਦੀਆਂ, ਯੂਪੀ ਦੀਆਂ, ਗੁਜਰਾਤ ਦੀਆਂ, ਕੱਲ ਅਸੀਂ ਗੁਜਰਾਤ ਦੀ ਇੱਕ ਵੀਡੀਓ ਬਣਾਈ ਸੀ ਕਰੇਟਾ ਗੱਡੀ ਦੀ, ਉਹਦੇ ਕਾਲੇ ਸ਼ੀਸ਼ੇ ਲੱਗੇ ਹੋਏ ਸੀ। ਕਾਲੇ ਸ਼ੀਸ਼ੇ ਕਿਤੇ ਵੀ ਅਲਾਉਡ ਨਹੀਂ ਗੇ ਪੰਜਾਬ 'ਚ। ਤੇ ਜਿੰਨੇ ਇਹ ਨੇ ਸਾਰੀਆਂ ਗੱਡੀਆਂ ਇੰਪਾਊਂਡ ਕੀਤੀਆਂ ਜਾਣ। ਇਹਨਾਂ ਦਾ ਮਤਲਬ ਕੀ ਆ? ਇਹਨਾਂ ਕੋਲੇ ਬਾਹਰਲੇ ਹਥਿਆਰ ਵੀ ਨੇ, ਲੋਕਾਂ ਨੇ ਗੱਡੀਆਂ 'ਚ ਰੱਖੇ ਹੋਏ ਆ। ਮੈਂ ਸਭ ਨੂੰ ਇਹ ਬੇਨਤੀ ਕਰਦਾ, ਇਹਨਾਂ ਨੇ ਮਾਹੌਲ ਖਰਾਬ ਕਰਨਾ ਆਉਣ ਵਾਲੇ ਚਾਰ ਦਿਨਾਂ 'ਚ, ਕਿਉਂਕਿ ਇਹ ਬੁਖਲਾਹਟ ਬਹੁਤ ਜ਼ਿਆਦਾ ਇਹਨਾਂ ਦੇ ਚਿਹਰਿਆਂ ਤੇ ਦਿਖ ਰਹੀ ਆ। ਠੀਕ ਹੈ ਜੀ? ਸੋ ਮੈਂ ਧੰਨਵਾਦ ਕਰੂੰਗਾ ਆਪਣੇ ਸਾਰੇ ਸਪੋਰਟਰਾਂ ਦਾ। ਤੁਸੀਂ ਇਹਨਾਂ ਨੇ ਰਾਤੋਂ ਰਾਤ ਮੈਨੂੰ ਦੱਸਿਆ ਕਿ ਵੀ ਐਂ ਕਰਕੇ ਪੋਸਟਰ ਪਾੜੇ ਜਾ ਰਹੇ ਆ। ਰਾਤ ਨੂੰ ਧੁੰਦ ਕਰਕੇ ਚਲੋ ਅਸੀਂ ਕੋਈ ਐਕਸ਼ਨ ਨਹੀਂ ਲੈ ਪਾਏ, ਬਟ ਜਦੋਂ ਹੀ ਸਵੇਰ ਹੋਈ, ਅਸੀਂ ਰਾਉਂਡ ਮਾਰਿਆ ਤਾਂ ਦੇਖਿਆ ਸਾਰੇ ਪੋਸਟਰ ਹੀ ਸਾਡੇ ਪਾੜੇ ਹੋਏ ਸੀ। ਸੋ ਇੱਕ ਵਾਰ ਫਿਰ ਸਭ ਦਾ ਬਹੁਤ ਬਹੁਤ ਧੰਨਵਾਦ।